ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਬਠਿੰਡਾ ਦੇ ਹਰਬੰਸ ਨਗਰ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਗਈਆਂ ਸ੍ਰੀ ਗੋਪਾਲ ਮੋਚਨ ਦਰਸ਼ਨ ਕਰਨ ਦੇ ਲਈ, ਜਿੱਥੇ ਪੂਰੇ ਦੇਸ਼ ਦੇ ਅੰਦਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹਰ ਸਾਲ ਦੀ ਤਰ੍ਹਾਂ ਗੋਪਾਲ ਮੋਚਨ ਦੇ ਵਿੱਚ ਇੱਕ ਵੱਡਾ ਮੇਲਾ ਲੱਗਦਾ ਹੈ ਤੇ ਹਰਬੰਸ ਨਗਰ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਇੱਥੋਂ ਆਪਣਾ ਬੱਸ ਭਰ ਕੇ ਇੱਥੋਂ ਰਵਾਨਾ ਹੋਈਆਂ। ਇਸ ਯਾਤਰਾ ਦੇ ਲਈ ਅੱਜ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਸ੍ਰੀ ਗੋਪਾਲ ਮੋਚਨ ਵਿਖੇ ਜਾਣਗੀਆਂ, ਉੱਥੇ ਆਸ-ਪਾਸ ਦੇ ਇਲਾਕੇ ਦੀਆਂ ਸੰਗਤਾਂ ਵੀ ਇਸ ਦੇ ਵਿੱਚ ਸ਼ਾਮਲ ਹੋਣਗੀਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਹਰਬੰਸ ਨਗਰ ਤੋਂ ਇੱਕ ਬੱਸ ਜਿਹੜੀ ਹੈ ਉਹ ਸ੍ਰੀ ਗੋਪਾਲ ਮੋਚਨ ਦੀ ਯਾਤਰਾ ਦੇ ਲਈ ਰਵਾਨਾ ਹੋਈ ਹੈ ਅਤੇ ਨੇੜਲੇ ਪਿੰਡਾਂ ਦੇ ਲੋਕ ਵੀ ਇਸ ਬੱਸ ਦੇ ਵਿੱਚ ਜਾਣਗੇ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਸ੍ਰੀ ਗੋਪਾਲ ਮੋਚਨ ਦੇ ਆਪਣਾ ਗੁਰਦੁਆਰਾ ਸਾਹਿਬ ਵਿਖੇ ਦਰਸ਼ਨਾਂ ਦੇ ਲਈ ਇੱਥੋਂ ਅੱਜ ਰਵਾਨਾ ਹੋਈਆਂ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਇਹ ਹਰਬੰਸ ਨਗਰ ਅਤੇ ਹੋਰ ਆਸੇ-ਪਾਸੇ ਦੇ ਇਲਾਕੇ ਦੀਆਂ ਸੰਗਤਾਂ ਨੇ ਜੋ ਸ੍ਰੀ ਗੋਪਾਲ ਮੋਚਨ ਦੇ ਲਈ ਯਾਤਰਾ ਦੇ ਲਈ ਅੱਜ ਬਠਿੰਡਾ ਦੇ ਹਰਬੰਸ ਨਗਰ ਤੋਂ ਇਹ ਆਪਣਾ ਰਵਾਨਾ ਹੋਈਆਂ ਹਨ।
ਹਾਂਜੀ।
ਹੈਂ? ਯਾਤਰਾ ਲਈ ਚੱਲੇ, ਕੀ ਕਹਿਣਾ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਜੀ ਦੇ ਜਨਮ ਦਿਹਾੜੇ ਨੂੰ ਦੇਖਦੇ ਹੋਏ ਸ਼੍ਰੀ ਗੋਪਾਲ ਮੋਚਨ ਦੀ ਯਾਤਰਾ ਆਏ ਸਾਲ ਬਠਿੰਡਾ ਦੀ ਸਾਧ ਸੰਗਤ ਪਿੰਡ ਗਹਿਰੀ ਭਾਗੀ ਤੋਂ ਲੈ ਕੇ ਜਾਂਦੇ ਹੁੰਦੇ ਆਂਗੇ। ਆਪਣਾ ਲੋਕਾਂ ਦੀਆਂ ਜੋ ਵੀ ਸੁੱਖਾਂ ਪੂਰੀਆਂ ਹੁੰਦੀਆਂ ਉੱਥੇ ਜਾ ਕੇ।
ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸੰਬੰਧੀ ਹਰਬੰਸ ਨਗਰ ਦੀਆਂ ਸੰਗਤਾਂ ਹਰ ਸਾਲ ਜਾਂਦੀਆਂ ਗੋਪਾਲ ਮੋਚਨ, ਸੰਗਤਾਂ ਨੂੰ ਲੈ ਕੇ ਬੱਸ ਜਾ ਰਹੀ ਹੈ। ਸ਼ਰਧਾ ਭਾਵਨਾ ਨਾਲ ਪ੍ਰਮਾਤਮਾ ਸੁੱਖ ਰੱਖੇ, ਤੰਦਰੁਸਤੀਆਂ ਬਖਸ਼ੇ।